ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਕਿਸਾਨ ਤੇ ਉਸਦੇ ਚਾਰ ਪੁੱਤਰਾਂ ਦੀ ਕਹਾਣੀ ਹੈ। ਪੁਰਾਣੇ ਸਮਿਆਂ ਦੀ ਗੱਲ ਹੈ। ਪੰਜਾਬ ਦਾ ਇੱਕ ਸੋਹਣਾ ਜਿਹਾ ਪਿੰਡ ਸੀ। ਇਸ ਪਿੰਡ ਦੀ ਮਿੱਟੀ ਸੋਨੇ ਵਰਗੀ ਉਪਜਾਊ ਸੀ। ਲੋਕ ਮਿਹਨਤੀ, ਭੋਲੇ ਭਾਲੇ ਤੇ ਦਿਲ ਦੇ ਸਾਫ਼ ਸਨ। ਹਰ ਸਵੇਰ ਪਿੰਡ ਦੀਆਂ ਗਲੀਆਂ ਵਿੱਚੋਂ ਗਾਵਾਂ ਦੀਆਂ ਘੰਟੀਆਂ ਦੀਆਂ ਆਵਾਜ਼ਾਂ ਆਉਂਦੀਆਂ, ਹਲਾਂ ਦੀਆਂ ਚੀਖਾਂ ਸੁਣਾਈ ਦਿੰਦੀਆਂ ਤੇ ਧਰਤੀ ਮਾਂ ਦੇ ਸੀਨੇ ਤੇ ਹਲ ਚਲਾਉਂਦੇ ਮਰਦਾਂ ਦੇ ਪਸੀਨੇ ਦੀਆਂ ਬੂੰਦਾਂ ਚਮਕਦੀਆਂ। ਇਸ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ, ਜਿਸ ਦਾ ਨਾਮ ਸੀ ਗੁਰਦਿਆਲ ਸਿੰਘ। ਗੁਰਦਿਆਲ ਸਿੰਘ ਬਹੁਤ ਹੀ ਮਿਹਨਤੀ, ਇਮਾਨਦਾਰ ਤੇ ਦਿਲਦਾਰ ਬੰਦਾ ਸੀ। ਉਸ ਦੇ ਚਾਰ ਪੁੱਤਰ ਸਨ। ਪਹਿਲਾ ਪੁੱਤਰ ਜਸਵਿੰਦਰ ਸਿੰਘ, ਦੂਸਰਾ ਪੁੱਤਰ ਬਲਵਿੰਦਰ ਸਿੰਘ, ਤੀਸਰਾ ਪੁੱਤਰ ਕੁਲਦੀਪ ਸਿੰਘ, ਚੌਥਾ ਪੁੱਤਰ ਸੁਖਦੀਪ ਸਿੰਘ। ਉਹਨਾਂ ਦਾ ਘਰ ਸਭ ਤੋਂ ਸਾਦਾ ਪਰ ਪਿਆਰ ਭਰਿਆ ਸੀ। ਗੁਰਦਿਆਲ ਸਿੰਘ ਆਪਣੀ ਪਤਨੀ ਗੁਰਮੀਤ ਕੌਰ ਬਹੁਤ ਹੀ ਸਮਝਦਾਰ ਤੇ ਧਰਮ ਪ੍ਰੇਮੀ ਔਰਤ ਸੀ। ਹਰ ਸਵੇਰ ਉਹ ਗੁਰਬਾਣੀ ਦਾ ਪਾਠ ਕਰਦੀ ਤੇ ਘਰ ਵਿੱਚ ਸ਼ਾਂਤੀ ਦਾ ਮਾਹੌਲ ਬਣਾਉਂਦੀ। ਗੁਰਦਿਆਲ ਸਿੰਘ ਕੋਲ ਜ਼ਮੀਨ ਸੀ ਕਰੀਬ ਪੰਜ ਏਕੜ, ਜਿਸ ਤੇ ਉਹ ਗੰਦੇਹੀ, ਗੇਹੂੰ ਤੇ ਕਦੀ-ਕਦੀ ਚੌਲ ਲਾਉਂਦਾ ਸੀ। ਉਹ ਹਰ ਸਾਲ ਧਰਤੀ ਮਾਂ ਨੂੰ ਮਾਂ ਸਮਝ ਕੇ ਉਸ ਦੀ ਸੇਵਾ ਕਰਦਾ ਸੀ। ਉਸ ਦੇ ਖੇਤਾਂ 'ਚੋਂ ਨਿਕਲਦੀ ਫਸਲ ਸਿਰਫ ਰੋਟੀ ਨਹੀਂ ਸੀ, ਉਹ ਮਿਹਨਤ ਦੀ ਇੱਜ਼ਤ ਦਾ ਪ੍ਰਤੀਕ ਸੀ। ਪਰ ਇੱਕ ਗੱਲ ਗੁਰਦਿਆਲ ਸਿੰਘ ਨੂੰ ਹਰ ਵੇਲੇ ਚਿੰਤਾ ਕਰਦੀ ਸੀ ਕਿ ਉਸ ਦੇ ਚਾਰਾਂ ਪੁੱਤਰਾਂ ਵਿੱਚ ਏਕਤਾ ਦੀ ਕਮੀ ਸੀ। ਜਸਵਿੰਦਰ ਮਿਹਨਤੀ ਸੀ, ਪਰ ਆਪਣੀ ਸੋਚ ਵਿੱਚ ਅਹੰਕਾਰੀ ਸੀ। ਬਲਵਿੰਦਰ ਬਹੁਤ ਹੀ ਚਲਾਕ ਤੇ ਹਿਸਾਬੀ ਸੀ। ਕੁਲਦੀਪ ਨਰਮ ਦਿਲ ਦਾ ਆਲਸੀ ਸੀ ਤੇ ਸੁਖਦੀਪ ਮਾਸੂਮ ਤੇ ਸੁਪਨੇ ਵੇਖਣ ਵਾਲਾ ਸੀ। ਗੁਰਦਿਆਲ ਹਰ ਸਮੇਂ ਸੋਚਦਾ ਰਹਿੰਦਾ, ਮੇਰੇ ਬਾਅਦ ਮੇਰੇ ਚਾਰਾਂ ਪੁੱਤਰਾਂ ਵਿੱਚ ਆਪਸ ਵਿੱਚ ਕਿਵੇਂ ਮਿਲ ਜੁਲ ਕੇ ਰਹਿਣਗੇ। ਉਸ ਨੂੰ ਡਰ ਸੀ ਕਿ ਜਦੋਂ ਹੀ ਉਹ ਬੁੱਢਾ ਹੋ ਜਾਵੇਗਾ, ਇਹ ਚਾਰੇ ਪੁੱਤਰ ਜ਼ਮੀਨ ਵੰਡ ਲੈਣਗੇ, ਆਪਸ ਵਿੱਚ ਲੜ ਪੈਣਗੇ। ਇੱਕ ਸ਼ਾਮ ਨੂੰ ਜਦੋਂ ਸੂਰਜ ਡੁੱਬ ਰਿਹਾ ਸੀ, ਪੰਛੀ ਆਪਣੇ ਘਰਾਂ ਵੱਲ ਨੂੰ ਉੱਡ ਰਹੇ ਸਨ ਤੇ ਗੁਰਦਿਆਲ ਸਿੰਘ ਚੌਂਕੀ ਤੇ ਬੈਠਾ ਹੁੱਕਾ ਪੀ ਰਿਹਾ ਸੀ। ਉਸਨੇ ਆਪਣੇ ਪੁੱਤਰਾਂ ਨੂੰ ਆਵਾਜ਼ ਦਿੱਤੀ, ਆਓ ਪੁੱਤਰੋ, ਕੁਝ ਗੱਲ ਕਰਨੀ ਆ। ਸਾਰੇ ਚਾਰੇ ਪੁੱਤਰ ਆ ਗਏ। ਜਸਵਿੰਦਰ ਨੇ ਕਿਹਾ, ਹਾਂ ਪਿਤਾ ਜੀ, ਦੱਸੋ ਕੀ ਗੱਲ ਹੈ? ਗੁਰਦਿਆਲ ਨੇ ਹੌਲੀ ਜਿਹੀ ਕਿਹਾ, ਤੁਸੀਂ ਚਾਰੇ ਮੇਰੀਆਂ ਅੱਖਾਂ ਦੇ ਤਾਰੇ ਹੋ, ਪਰ ਮੈਂ ਵੇਖ ਰਿਹਾ ਕਿ ਤੁਸੀਂ ਆਪਸ ਵਿੱਚ ਪਿਆਰ ਘੱਟ ਕਰ ਰਹੇ ਹੋ। ਖੇਤਾਂ ਦੇ ਕੰਮ ਇੱਕ ਦੂਜੇ ਦੇ ਨਾਲ ਤਾਲਮੇਲ ਨਹੀਂ ਰੱਖਦੇ। ਪੁੱਤਰੋ, ਜ਼ਿੰਦਗੀ ਵਿੱਚ ਏਕਤਾ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਬਲਵਿੰਦਰ ਨੇ ਕੁਝ ਤਿੱਖੇ ਸੁਰ ਵਿੱਚ ਕਿਹਾ, ਪਰ ਪਿਤਾ ਜੀ, ਸਾਨੂੰ ਆਪੋ ਆਪਣਾ ਹਿੱਸਾ ਦੇ ਦਿਓ। ਹਰ ਕੋਈ ਆਪਣੀ ਮਰਜ਼ੀ ਨਾਲ ਖੇਤੀ ਕਰ ਲਵੇਗਾ, ਕਿਸੇ ਨੂੰ ਕਿਸੇ ਨਾਲ ਝਗੜਾ ਨਹੀਂ ਹੋਵੇਗਾ। ਗੁਰਦਿਆਲ ਨੇ ਡੂੰਘੀ ਸਾਹ ਲਿਆ ਤੇ ਸੋਚਿਆ, ਹੁਣ ਸਮਾਂ ਆ ਗਿਆ ਹੈ ਕਿ ਇਹਨਾਂ ਨੂੰ ਸਬਕ ਸਿਖਾਇਆ ਜਾਵੇ।
ਅਗਲੇ ਦਿਨ ਗੁਰਦਿਆਲ ਨੇ ਚਾਰਾਂ ਪੁੱਤਰਾਂ ਨੂੰ ਬੁਲਾਇਆ। ਉਸ ਦੇ ਹੱਥ ਵਿੱਚ ਕੁਝ ਸੁੱਕੀਆਂ ਲੱਕੜੀਆਂ ਸਨ। ਉਸ ਨੇ ਕਿਹਾ, ਪੁੱਤਰੋ, ਇਹ ਲੱਕੜੀਆਂ ਲਵੋ ਤੇ ਇਹਨਾਂ ਨੂੰ ਇਕੱਠਾ ਤੋੜ ਕੇ ਵੇਖੋ। ਚਾਰਾਂ ਨੇ ਕੋਸ਼ਿਸ਼ ਕੀਤੀ, ਕੋਈ ਵੀ ਉਹ ਗੱਠੜ ਤੋੜ ਨਾ ਸਕਿਆ। ਫਿਰ ਗੁਰਦਿਆਲ ਨੇ ਕਿਹਾ, ਹੁਣ ਇੱਕ ਇੱਕ ਨੂੰ ਕਰਕੇ ਤੋੜੋ। ਇੱਕ ਛੜੀ ਤੋੜਨਾ ਸਭ ਲਈ ਆਸਾਨ ਸੀ। ਗੁਰਦਿਆਲ ਹੌਲੀ-ਹੌਲੀ ਹੱਸਿਆ ਤੇ ਕਿਹਾ, ਵੇਖਿਆ ਤੁਸੀਂ, ਜਦੋਂ ਇਹ ਛੜੀਆਂ ਇਕੱਠੀਆਂ ਸਨ ਕੋਈ ਤੋੜ ਨਹੀਂ ਸਕਿਆ, ਪਰ ਜਦੋਂ ਹੀ ਇਹ ਇਕੱਲੀਆਂ ਹੋ ਗਈਆਂ ਤੁਰੰਤ ਟੁੱਟ ਗਈਆਂ। ਇਹੋ ਹਾਲ ਜ਼ਿੰਦਗੀ ਦਾ ਏ। ਜੇ ਤੁਸੀਂ ਚੰਗੇ ਰਹੋਗੇ, ਇਕੱਠੇ ਰਹੋਗੇ, ਕੋਈ ਤਾਕਤ ਤੁਹਾਨੂੰ ਹਰਾ ਨਹੀਂ ਸਕੇਗੀ, ਪਰ ਜੇ ਵੱਖ ਹੋ ਜਾਵੋਗੇ ਤਾਂ ਸਭ ਕੁਝ ਖਤਮ ਹੋ ਜਾਵੇਗਾ। ਚਾਰਾਂ ਪੁੱਤਰਾਂ ਦੇ ਦਿਲ ਵਿੱਚ ਇਹ ਗੱਲ ਬੈਠ ਗਈ, ਪਰ ਅਜੇ ਵੀ ਅੰਦਰੋਂ ਉਹਨਾਂ ਦੀ ਸੋਚ ਬਦਲੀ ਨਹੀਂ ਸੀ। ਅਜੇ ਵੀ ਉਹਨਾਂ ਦੇ ਮਨ ਵਿੱਚ ਇੱਕ ਦੂਜੇ ਤੋਂ ਅਲੱਗ ਦਾ ਹੀ ਵਿਚਾਰ ਚੱਲ ਰਿਹਾ ਸੀ। ਸਮਾਂ ਲੰਘਦਾ ਗਿਆ। ਗੁਰਦਿਆਲ ਸਿੰਘ ਦੀ ਉਮਰ ਹੁਣ ਪੰਜਾਹ ਤੋਂ ਪਾਰ ਹੋ ਚੁੱਕੀ ਸੀ। ਪਸੀਨੇ ਨਾਲ ਜੁੜੀ ਉਸ ਦੀ ਜ਼ਿੰਦਗੀ ਹਾਲਾਂਕਿ ਸ਼ਾਂਤ ਸੀ, ਪਰ ਸਰੀਰ ਹੌਲੀ-ਹੌਲੀ ਕਮਜ਼ੋਰ ਹੋ ਰਿਹਾ ਸੀ। ਸਵੇਰ ਦੇ ਸਮੇਂ ਉਹ ਖੇਤਾਂ ਵਿੱਚ ਜਾਣ ਦੀ ਕੋਸ਼ਿਸ਼ ਕਰਦਾ, ਪਰ ਹੁਣ ਪੈਰਾਂ ਵਰਗੇ ਪੈਰ ਪਹਿਲਾਂ ਵਰਗੇ ਤੇਜ਼ ਨਹੀਂ ਸਨ। ਗੁਰਮੀਤ ਕੌਰ ਕਹਿੰਦੀ, ਤੂੰ ਹੁਣ ਆਰਾਮ ਕਰ ਲੈ, ਬੁੱਢੇ ਹੋ ਗਏ ਹੋ ਤੁਸੀਂ। ਗੁਰਦਿਆਲ ਹੱਸ ਕੇ ਕਹਿੰਦਾ ਗੁਰਦਿਆਲ ਹੱਸ ਕੇ ਕਹਿੰਦਾ, ਜਦ ਤੱਕ ਸਾਹ ਏ ਮਿੱਟੀ ਨਾਲ ਰਿਸ਼ਤਾ ਨਹੀਂ ਟੁੱਟੇਗਾ, ਇਹ ਮਿੱਟੀ ਤਾਂ ਸਾਡੀ ਮਾਂ ਏ। ਪਰ ਉਸਦੇ ਦਿਲ ਵਿੱਚ ਕਿਤੇ ਨਾ ਕਿਤੇ ਇੱਕ ਕੋਨੇ ਵਿੱਚ ਚਿੰਤਾ ਵੀ ਵੱਸਦੀ ਸੀ। ਪੁੱਤਰਾਂ ਦਾ ਪਿਆਰ ਕਿੱਥੇ ਗਾਇਬ ਹੋ ਗਿਆ। ਜਸਵਿੰਦਰ ਹੁਣ ਆਪ ਹਿੱਸੇ ਦੀ ਫਸਲ ਅਲੱਗ ਰੱਖਦਾ ਸੀ। ਬਲਵਿੰਦਰ ਆਪਣੇ ਮੰਡੀ ਦੇ ਕੰਮ ਵਿੱਚ ਵੱਧ ਰੁੱਝ ਗਿਆ ਸੀ। ਕੁਲਦੀਪ ਹਰ ਸਮੇਂ ਕੋਈ ਨਾ ਕੋਈ ਬਹਾਨਾ ਬਣਾਉਂਦਾ ਕਿ ਅੱਜ ਮੈਂ ਥੱਕਿਆ, ਕੱਲ੍ਹ ਕਰਾਂਗਾ, ਤੇ ਛੋਟਾ ਸੁਖਦੀਪ ਆਪਣੇ ਹੀ ਸੁਪਨਿਆਂ ਦੀ ਦੁਨੀਆ ਵਿੱਚ ਖੋਇਆ ਰਹਿੰਦਾ ਸੀ। ਕਈ ਪਿੰਡ ਦੇ ਸਕੂਲ ਵਿੱਚ ਅਧਿਆਪਕ ਬਣਨ ਦਾ ਸੁਪਨਾ ਵੇਖਦੇ, ਕਦੀ ਕਿਸੇ ਦੇ ਵੱਡੇ ਸ਼ਹਿਰ ਜਾਣ ਦਾ। ਇੱਕ ਦਿਨ ਗੁਰਦਿਆਲ ਸਿੰਘ ਖੇਤ ਵਿੱਚ ਕੰਮ ਕਰਦਾ ਅਚਾਨਕ ਬੇਹੋਸ਼ ਹੋ ਗਿਆ। ਪਿੰਡ ਦੇ ਲੋਕਾਂ ਨੇ ਉਸ ਨੂੰ ਘਰ ਲਿਆਂਦਾ। ਡਾਕਟਰ ਨੇ ਆ ਕੇ ਕਿਹਾ ਕਿ ਇਸ ਨੂੰ ਤਾਂ ਤੇਜ਼ ਬੁਖਾਰ ਹੈ, ਸਰੀਰ ਵੀ ਕਮਜ਼ੋਰ ਹੋ ਗਿਆ ਹੈ, ਕੁਝ ਦਿਨ ਪੂਰਾ ਆਰਾਮ ਚਾਹੀਦਾ ਇਸ ਨੂੰ। ਪੁੱਤਰਾਂ ਨੂੰ ਪਹਿਲਾਂ ਤਾਂ ਕੁਝ ਫਿਕਰ ਹੋਈ, ਪਰ ਹਰ ਇੱਕ ਆਪਣੀ ਦੁਨੀਆ ਵਿੱਚ ਗੁੰਮ ਸੀ। ਗੁਰਮੀਤ ਕੌਰ ਰਾਤ ਭਰ ਚੌਂਕੀ ਭਰਦੀ ਤੇ ਗੁਰਬਾਣੀ ਪੜ੍ਹਦੀ ਰਹਿੰਦੀ। ਜਦ ਗੁਰਦਿਆਲ ਦੀ ਅੱਖ ਖੁੱਲ੍ਹੀ, ਉਸਨੇ ਆਪਣੀ ਪਤਨੀ ਨੂੰ ਰੋਂਦੇ ਦੇਖਿਆ। ਉਸਨੇ ਹੌਲੀ ਆਵਾਜ਼ ਵਿੱਚ ਕਿਹਾ, ਗੁਰਮੀਤ, ਮੇਰੀ ਇੱਕ ਖਾਹਿਸ਼ ਹੈ, ਮੈਂ ਆਪਣੇ ਪੁੱਤਰਾਂ ਨੂੰ ਇੱਕ ਵਾਰ ਇਕੱਠਾ ਦੇਖਣਾ ਚਾਹੁੰਦਾ। ਉਹ ਚਾਰ ਚੌਹਾਂ ਪੁੱਤਰਾਂ ਇਕੱਠੇ ਹੋਏ, ਪਰ ਉਸ ਮਿਲਣ ਵਿੱਚ ਪਿਆਰ ਤੋਂ ਵੱਧ ਆਪਣਾਪੇ ਦੀ ਕਮੀ ਸੀ। ਹਰ ਕੋਈ ਆਪਣਾ ਹਿਸਾਬ ਲੈ ਕੇ ਆਇਆ ਸੀ। ਕੋਈ ਸੋਚਦਾ ਜ਼ਮੀਨ ਵੰਡਣੀ ਚਾਹੀਦੀ ਹੈ, ਕੋਈ ਕਹਿੰਦਾ ਸਾਰੀ ਜਾਇਦਾਦ ਵੱਡੇ ਭਰਾ ਦੇ ਹਵਾਲੇ ਕਰ ਦਿਓ। ਗੁਰਦਿਆਲ ਨੇ ਸਭ ਦੀਆਂ ਗੱਲਾਂ ਸੁਣੀਆਂ ਤੇ ਚੁੱਪ ਰਿਹਾ। ਫਿਰ ਕਿਹਾ, ਜੇ ਮੇਰੀ ਮਿੱਟੀ ਵੰਡ ਲੈਣੀ ਹੈ ਨਾ, ਤਾਂ ਪਹਿਲਾਂ ਮੇਰੀ ਇੱਕ ਗੱਲ ਮੰਨੋ। ਜਦ ਤੱਕ ਮੇਰੀ ਸਾਹ ਚੱਲਦੀ ਹੈ ਕੋਈ ਜ਼ਮੀਨ ਨਹੀਂ ਵੰਡੇਗਾ। ਮੇਰੀ ਇੱਕ ਸ਼ਰਤ ਹੈ। ਚਾਰੇ ਪੁੱਤਰ ਚੁੱਪ ਰਹੇ। ਗੁਰਦਿਆਲ ਨੇ ਹੌਲੀ ਆਵਾਜ਼ ਵਿੱਚ ਕਿਹਾ, ਤੁਸੀਂ ਸਭ ਮਿਲ ਕੇ ਇੱਕ ਸਾਲ ਖੇਤ ਜੋਤੋ ਇਕੱਠੇ, ਜੋ ਫਸਲ ਆਵੇਗੀ ਉਹ ਸਾਂਝੀ ਹੋਵੇਗੀ। ਜੇ ਉਸ ਤੋਂ ਬਾਅਦ ਤੁਸੀਂ ਚਾਹੋ ਤਾਂ ਵੰਡ ਕੇ ਕਰ ਲੈਣਾ। ਬਲਵਿੰਦਰ ਨੇ ਕਿਹਾ, ਠੀਕ ਹੈ ਪਿਤਾ ਜੀ, ਜਿਵੇਂ ਤੁਸੀਂ ਕਹੋ। ਪਰ ਉਸ ਦੇ ਚਿਹਰੇ ਤੇ ਮਜਬੂਰੀ ਸੀ, ਪਿਆਰ ਨਹੀਂ।
ਉਹ ਸਾਲ ਪੰਜਾਬ ਵਿੱਚ ਬਹੁਤ ਗਰਮੀ ਪਈ, ਬਾਰਿਸ਼ ਘਟ ਗਈ। ਗੁਰਦਿਆਲ ਸਿੰਘ ਸਰੀਰਕ ਤੌਰ ਤੇ ਕਮਜ਼ੋਰ ਸੀ, ਪਰ ਉਸ ਦਾ ਦਿਲ ਮਜ਼ਬੂਤ ਸੀ। ਉਹ ਹਰ ਸਵੇਰ ਪੁੱਤਰਾਂ ਨੂੰ ਆਵਾਜ਼ ਮਾਰਦਾ, "ਚਲੋ ਪੁੱਤਰੋ, ਖੇਤਾਂ ਵਿੱਚ ਹਲ ਵਾਹੀਏ।" ਪਰ ਪੁੱਤਰਾਂ ਵਿੱਚ ਤਾਲਮੇਲ ਨਹੀਂ ਸੀ। ਜਸਵਿੰਦਰ ਕਹਿੰਦਾ, "ਮੈਂ ਹਲ ਚਲਾਵਾਂਗਾ।" ਬਲਵਿੰਦਰ ਕਹਿੰਦਾ, "ਮੈਂ ਬੀਜ ਲਿਆਵਾਂਗਾ।" ਕੁਲਦੀਪ ਕਹਿੰਦਾ, "ਮੈਂ ਪਾਣੀ ਦੇਖ ਲਵਾਂਗਾ।" ਸੁਖਦੀਪ ਕਹਿੰਦਾ, "ਮੈਂ ਛਾਂ ਹੇਠ ਬੈਠ ਕੇ ਲੰਚ ਬਣਾਵਾਂਗਾ।" ਦਿਨ ਬੀਤਦੇ ਗਏ, ਗਰਮੀ ਨੇ ਜਾਨ ਕੱਢ ਲਈ, ਪਰ ਫਸਲ ਨੇ ਹੌਲੀ-ਹੌਲੀ ਅੰਕੁਰ ਫੁੱਟੇ। ਗੁਰਦਿਆਲ ਹਰ ਰੋਜ਼ ਖੇਤਾਂ 'ਚ ਜਾ ਕੇ ਅੰਕੁਰ ਦੇਖਦਾ ਤੇ ਮਾਂ ਵਾਂਗ ਮਿੱਟੀ ਨੂੰ ਹੱਥ ਲਾ ਕੇ ਕਹਿੰਦਾ, "ਮੇਰੇ ਪੁੱਤਰਾਂ ਨੂੰ ਸਿਖਾ ਦੇ ਮਾਂ, ਤੂੰ ਹੀ ਹੈ ਇੱਕ। ਉਹਨਾਂ ਨੂੰ ਏਕਤਾ ਦਾ ਕਿਤਾਬ ਤੇ ਏਕਤਾ ਦਾ ਮਤਲਬ ਸਮਝਾ ਦੇ।" ਇੱਕ ਦਿਨ ਬਹੁਤ ਤੇਜ਼ੀ ਨਾਲ ਹਨੇਰੀ ਆਈ। ਬਹੁਤ ਸਾਰੀ ਫਸਲ ਡਿੱਗ ਗਈ। ਪੁੱਤਰਾਂ ਵਿੱਚ ਝਗੜਾ ਹੋ ਗਿਆ। ਬਲਵਿੰਦਰ ਚੀਖਿਆ, "ਇਹ ਸਾਰਾ ਨੁਕਸਾਨ ਜਸਵਿੰਦਰ ਦੀ ਲਾਪਰਵਾਹੀ ਕਰਕੇ ਹੋਇਆ।" ਜਸਵਿੰਦਰ ਕਹਿੰਦਾ, "ਤੂੰ ਪਾਣੀ ਸਮੇਂ ਤੇ ਨਹੀਂ ਦਿੱਤਾ ਸੀ।" ਕੁਲਦੀਪ ਤੇ ਸੁਖਦੀਪ ਵੀ ਲੜਨ ਲੱਗੇ। ਉਸ ਸਮੇਂ ਗੁਰਦਿਆਲ ਸਿੰਘ ਖੇਤਾਂ ਦੇ ਕੰਢੇ ਖੜ੍ਹਾ ਸਭ ਦੇਖ ਰਿਹਾ ਸੀ। ਉਸ ਦੀਆਂ ਅੱਖਾਂ ਭਰ ਆਈਆਂ। ਹੌਲੀ-ਹੌਲੀ ਉਹ ਕਹਿੰਦਾ, ਜਿਸ ਵੇਲੇ ਤੁਸੀਂ ਜਿਸ ਵੇਲੇ ਤੱਕ ਤੁਸੀਂ ਇੱਕ ਦੂਜੇ ਤੇ ਦੋਸ਼ ਲਾਉਂਦੇ ਰਹੋਗੇ, ਕਿਸੇ ਵੀ ਫਸਲ ਦਾ ਸਵਾਦ ਨਹੀਂ ਚੱਖੋਗੇ। ਪੁੱਤਰੋ, ਬੁਰਾ ਸਮਾਂ ਸਾਡੀ ਏਕਤਾ ਦੀ ਪਰਖ ਕਰਦਾ ਏ। ਰਾਤ ਨੂੰ ਗੁਰਮੀਤ ਕੌਰ ਨੇ ਸਭ ਪੁੱਤਰਾਂ ਨੂੰ ਇਕੱਠਾ ਕੀਤਾ। ਉਹ ਕਹਿੰਦੀ, "ਪੁੱਤਰੋ, ਜਦ ਮੈਂ ਤੇ ਤੁਹਾਡੇ ਪਿਤਾ ਜੀ ਜਵਾਨ ਸਨ, ਅਸੀਂ ਵੀ ਗਰੀਬ ਸੀ, ਪਰ ਪਿਆਰ ਨਾਲ ਸਭ ਕੀਤਾ। ਤੁਸੀਂ ਚਾਚੇ ਮੇਰੇ ਸਰੀਰ ਦੀਆਂ ਰਗਾਂ ਹੋ। ਤੁਸੀਂ ਚਾਰੇ ਮੇਰੇ ਸਰੀਰ ਦੀਆਂ ਰਗਾਂ ਹੋ। ਜੋ ਇੱਕ ਵੀ ਰਗ ਕੱਟ ਜਾਵੇ ਤਾਂ ਸਰੀਰ ਦਰਦ ਕਰਦਾ ਨਾ।" ਉਸ ਦੀ ਇਹ ਗੱਲ ਸਭ ਦੇ ਦਿਲ ਨੂੰ ਲੱਗੀ। ਸੁਖਦੀਪ ਨੇ ਹੌਲੀ ਆਵਾਜ਼ ਵਿੱਚ ਕਿਹਾ, "ਮਾਂ, ਅਸੀਂ ਗਲਤ ਕਰ ਰਹੇ ਹਾਂ, ਪਰ ਹੁਣ ਦੇਰ ਨਹੀਂ ਹੋਈ, ਅਸੀਂ ਇਕੱਠੇ ਮਿਹਨਤ ਕਰਾਂਗੇ।" ਅਗਲੇ ਦਿਨ ਸਵੇਰ ਤੋਂ ਹੀ ਚਾਰੇ ਪੁੱਤਰਾਂ ਨੇ ਇਕੱਠੇ ਖੇਤਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਗੁਰਦਿਆਲ ਸਿੰਘ ਦੂਰੋਂ ਇਹ ਦ੍ਰਿਸ਼ ਵੇਖ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਸ ਸਾਲ ਫਸਲ ਪਹਿਲਾਂ ਨਾਲੋਂ ਬਹੁਤ ਵਧੀਆ ਨਿਕਲੀ। ਮੰਡੀ ਵਿੱਚ ਚੰਗਾ ਭਾਅ ਮਿਲਿਆ। ਸਭ ਦੇ ਚਿਹਰਿਆਂ ਤੇ ਮੁਸਕਰਾਹਟ ਸੀ। ਫਸਲ ਵੇਚ ਕੇ ਜਦ ਉਹ ਆਪਣੇ ਘਰ ਆਏ, ਗੁਰਦਿਆਲ ਸਿੰਘ ਨੇ ਕਿਹਾ, "ਪੁੱਤਰੋ, ਹੁਣ ਤੁਸੀਂ ਚਾਹੇ ਤਾਂ ਜ਼ਮੀਨ ਦੀ ਵੰਡ ਕਰ ਲਵੋ।" ਪਰ ਹੁਣ ਕਿਸੇ ਨੇ ਵੀ ਵੰਡ ਦੀ ਗੱਲ ਨਾ ਕੀਤੀ। ਜਸਵਿੰਦਰ ਨੇ ਕਿਹਾ, "ਪਿਤਾ ਜੀ, ਜਦ ਤੱਕ ਇਕੱਠੇ ਰਹਿ ਕੇ ਸੁੱਖ ਮਿਲਦਾ ਤਾਂ ਵੱਖ ਕਿਉਂ ਹੋਈਏ?" ਗੁਰਦਿਆਲ ਸਿੰਘ ਹੱਸ ਪਿਆ। ਉਹ ਕਹਿੰਦਾ, "ਬਸ ਪੁੱਤਰੋ, ਇਹੀ ਸੀ ਮੇਰੀ ਅਸਲੀ ਖੇਤੀ, ਮੇਰੇ ਪੁੱਤਰਾਂ ਦਾ ਪਿਆਰ।" ਉਹ ਦਿਨ ਪਿੰਡ ਦੇ ਸਭ ਤੋਂ ਸੁਹਾਵਣੇ ਦਿਨਾਂ ਵਿੱਚੋਂ ਇੱਕ ਸੀ। ਪਿੰਡ ਦੇ ਲੋਕ ਕਹਿੰਦੇ ਕਿ ਗੁਰਦਿਆਲ ਸਿੰਘ ਆਪਣੇ ਪੁੱਤਰਾਂ ਨੂੰ ਸਿਰਫ ਖੇਤੀ ਨਹੀਂ ਸਿਖਾਈ, ਜੀਵਨ ਦਾ ਸਬਕ ਵੀ ਸਿਖਾਇਆ। ਕਈ ਸਾਲ ਬੀਤ ਗਏ। ਗੁਰਦਿਆਲ ਸਿੰਘ ਹੁਣ ਬੁੱਢਾ ਹੋ ਗਿਆ। ਇੱਕ ਸ਼ਾਮ ਉਹ ਖੇਤ ਦੇ ਕੰਢੇ ਤੇ ਬੈਠਾ ਸੂਰਜ ਡੁੱਬਦਾ ਵੇਖ ਰਿਹਾ ਸੀ। ਚਾਰੇ ਪੁੱਤਰ ਉਸ ਦੇ ਆਲੇ-ਦੁਆਲੇ ਸਨ। ਉਹ ਹੌਲੀ ਆਵਾਜ਼ ਵਿੱਚ ਕਹਿੰਦਾ, "ਪੁੱਤਰੋ, ਮੈਂ ਹੁਣ ਸ਼ਾਇਦ ਬਹੁਤ ਦੂਰ ਜਾਣਾ ਏ, ਪਰ ਮੈਨੂੰ ਖੁਸ਼ੀ ਹੈ ਕਿ ਤੁਸੀਂ ਇਕੱਠੇ ਹੋ। ਜਦ ਤੱਕ ਤੁਸੀਂ ਏਕਤਾ ਰੱਖੋਗੇ, ਮੇਰਾ ਆਤਮ ਮੇਰੀ ਆਤਮਾ ਹਮੇਸ਼ਾ ਤੁਹਾਡੇ ਨਾਲ ਰਹੇਗੀ।" ਹੁਣ ਗੁਰਦਿਆਲ ਸਿੰਘ ਸ਼ਾਂਤੀ ਨਾਲ ਅੱਖਾਂ ਮੂੰਦ ਗਿਆ ਸੀ, ਪਰ ਉਸ ਦੀ ਸਿੱਖਿਆ, ਉਸ ਦੀ ਮਿੱਟੀ ਨਾਲ ਪ੍ਰੇਮ ਤੇ ਉਸ ਦੇ ਪੁੱਤਰਾਂ ਦਾ ਪਿਆਰ ਪੀੜ੍ਹੀਆਂ ਤੱਕ ਜਿਉਂਦਾ ਰਹਿ ਗਿਆ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਏਕਤਾ ਵਿੱਚ ਹੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਜਿਹੜੇ ਪਰਿਵਾਰ ਨਾਲ ਪਿਆਰ ਨਾਲ ਰਹਿੰਦੇ ਨੇ, ਜਿਹੜੇ ਪਰਿਵਾਰ ਏਕਤਾ ਨਾਲ ਰਹਿੰਦੇ ਨੇ, ਉਹਨਾਂ ਦੀ ਮਿੱਟੀ ਵੀ ਸੋਨਾ ਉਗਾਉਂਦੀ ਹੈ। ਤੇ ਜਿੱਥੇ ਏਕਤਾ ਹੁੰਦੀ ਹੈ, ਉੱਥੇ ਕੋਈ ਵੀ ਕਿਸੇ ਨਾਲ ਗਲਤ ਨਹੀਂ ਕਰ ਸਕਦਾ। ਜਦੋਂ ਅਸੀਂ ਇਕੱਠੇ ਰਹਿੰਦੇ ਹਾਂ ਤਾਂ ਸਭ ਬੁਰਾਈ ਸਾਡੇ ਤੋਂ ਦੂਰ ਭੱਜਦੀ ਹੈ, ਪਰ ਜਿਉਂ ਹੀ ਅਸੀਂ ਆਪੋ ਆਪਣਾ ਕਰਨ ਲੱਗ ਜਾਂਦੇ ਹਾਂ, ਇੱਕ ਦੂਜੇ ਤੋਂ ਨਫ਼ਰਤ ਕਰਦੇ ਹਾਂ, ਉੱਥੇ ਬੁਰਾਈਆਂ ਹੋਰ ਸਾਨੂੰ ਇੱਕ ਦੂਜੇ ਤੋਂ ਦੂਰ ਕਰਦੀਆਂ ਨੇ। ਇਸੇ ਲਈ ਤਾਂ ਕਹਿੰਦੇ ਨੇ ਕਿ ਏਕਤਾ ਵਿੱਚ ਬਲ ਹੁੰਦਾ। ਸਾਨੂੰ ਹਮੇਸ਼ਾ ਪਿਆਰ ਨਾਲ, ਇੱਕ ਦੂਜੇ ਦੀ ਮਦਦ ਨਾਲ, ਇੱਕ ਦੂਜੇ ਦੇ ਸਾਥ ਨਾਲ ਕੰਮ ਕਰਨਾ ਚਾਹੀਦਾ। ਉਸ ਵਿੱਚ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਹੁੰਦੀਆਂ ਨੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਅਸੀਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।